ਹਾਂ ਜੀ, ਰੋਟੀਆਂ ਬਣ ਰਹੀਆਂ ਪੱਕਦੀਆਂ ਦੇ ਨਾਲ ਲੂਣ ਮਿਰਚਾਂ ਪਾ ਕੇ ਦਹੀਂ ਦੇ ਨਾਲ ਤੇ ਮੱਖਣੀ ਦੇ ਨਾਲ ਖਾਵਾਂਗੇ। ਇਸ ਤਰ੍ਹਾਂ ਤਵੇ ਤੇ ਬਣ ਰਹੀਆਂ ਰੋਟੀਆਂ। ਇਹ ਆ ਰਸੋਈ। ਫਰਿੱਜ ਪਈ ਹੈ, ਸਮਾਨ ਪਿਆ ਥੱਲੇ ਸਾਰਾ। ਉਹ ਪਾਈ ਪਈ ਰੋਟੀ ਦਹੀਂ ਦੇ ਨਾਲ, ਲੂਣ ਮਿਰਚਾਂ ਦੇ ਨਾਲ ਖਾਵਾਂਗੇ। ਐ ਬਣਦੀਆਂ ਤਵੇ ਤੇ। ਦਾਲ ਤੱਤੀ ਹੋ ਰਹੀ ਹੈ
ਸਬਜ਼ੀ ਗਰਮ।
ਤੇ ਸਬਜ਼ੀ ਗਰਮ ਹੋ ਰਹੀ ਹੈ। ਸਬਜ਼ੀ ਹੋ ਰਹੀ ਹੈ ਗਰਮ। ਆ ਭਾਂਡੇ ਪਏ ਆ। ਇੱਧਰ ਲੱਗਿਆ ਆਪਣਾ ਫਿਲਟਰ, ਪਾਣੀ ਵਾਲਾ ਫਿਲਟਰ ਲੱਗਿਆ। ਇਹ ਸਿੰਕ ਆ, ਇੱਥੇ ਭਾਂਡੇ ਧੋਤੇ ਜਾਂਦੇ ਆ। ਸਾਹਮਣੇ ਬਾਹਰ ਧੁੰਦ ਪਈ ਹੋਈ ਹੈ। ਪੂਰੀ ਅੱਜ ਤਾਂ ਮੀਂਹ ਵਾਂਗੂ ਪਈ ਪਈ ਆ। ਲਿਆ ਲੂਣ ਮਿਰਚਾਂ ਭੁੱਖ ਦੇ ਕਰ ਖਾਈਏ, ਲਿਆ ਕਰਾਂ।
ਆਹ ਲੈ ਚੱਕ ਲੈ ਇੱਧਰ।
ਇੱਥੇ ਹੀ ਫੜਾ ਦੇ ਫਿਰ। ਮੈਂ ਤਾਂ ਹੁਣ ਇੱਥੇ ਬਹਿ ਕੇ ਖਾਂਦੇ ਆ ਰੋਟੀ ਆਪਦੇ। ਇੱਥੇ ਮੇਜ਼ ਆ ਕੋਲੇ, ਬਾਬਿਆਂ ਦੀਆਂ ਫੋਟੋਆਂ ਲੱਗੀਆਂ ਆ, ਨਿੰਦਰ ਉਹਨਾਂ ਦੀਆਂ ਫੋਟੋਆਂ ਆ, ਨਿੰਦਰ ਉਹਨਾਂ ਦੀਆਂ। ਉਹ ਬਾਬਿਆਂ ਦੀ ਫੋਟੋ ਆ, ਉਹ ਵੀ ਬਾਬਿਆਂ ਦੀ ਆ ਫੋਟੋ। ਉਹ ਸਾਡੀ ਫੋਟੋ, ਉਹ ਵੀ ਆਹ ਵੀ ਬਾਬਿਆਂ ਦੀ ਫੋਟੋ ਆ। ਉਹ ਨਿੰਦਰ ਹੋਣੀ ਆ। ਉਹ ਸਾਹਮਣੇ ਗੁਰਨੂਰ ਦੀ ਫੋਟੋ ਆ। ਉਹ ਸਾਹਮਣੇ ਮੇਰੀ ਆ ਰਫਲ ਵਾਲੀ ਫੋਟੋ। ਉਹ ਮੇਰੀ ਫੋਟੋ ਆ, ਉੱਨੀ ਸੌ ਪਚਾਸੀ ਦੀ ਫੋਟੋ ਆ, ਉੱਨੀ ਸੌ ਪਚਾਸੀ ਵੇਲੇ ਦੀ। ਉਦੋਂ ਖੇਡਦੇ ਹੁੰਦੇ ਸੀ ਕਬੱਡੀ ਕਬੱਡੀ।
ਹਾਂ, ਇੱਥੇ ਬਹਿ ਕੇ ਪਾਠ ਕਰੀਦਾ। ਆਹ ਆ ਮੇਜ਼ ਤੇ ਸਾਹਮਣੇ ਮੇਜ਼ ਆ ਜਿਹੜਾ, ਇੱਥੇ ਪਾਠ ਕਰੀਦਾ ਬੈਠ ਕੇ। ਆਹ ਮਹਿਮਾਨਾਂ ਵਾਸਤੇ ਆ, ਆਇਆ ਗਿਆ ਬਹਿੰਦਾ ਇੱਥੇ, ਚਾਹ ਪਾਣੀ ਪੀ ਲਈਦਾ। ਆਹ ਕੈਮਰੇ ਲੱਗੇ ਆ। ਆਹ ਵਾਈਫਾਈ ਲੱਗਿਆ ਵਾ, ਆਹ ਵਾਈਫਾਈ। ਚਲੋ ਆਪਦੇ ਰਹਿਣ ਬਹਿਣ ਵਾਸਤੇ ਮਾੜਾ ਮੋਟਾ ਜਿਹਾ ਬਣਾਇਆ। ਹਾਂ, ਇਹ ਪੌੜੀਆਂ ਵਾ। ਉਹ ਸਾਹਮਣੇ ਇੱਥੇ ਪੈ ਜਾਈਦਾ, ਵਧੀਆ ਉਹਦਾ ਮਾਹੌਲ ਹੈ।